ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਗੁਰਦੁਆਰਾ ਰੋੜੀ ਸਾਹਿਬ, ਧੰਨ ਧੰਨ ਬਾਬਾ ਦਿਆਲ ਸਿੰਘ, ਧੰਨ ਧੰਨ ਬਾਬਾ ਰੂੜ ਸਿੰਘ। ਇਹ ਸੁਸ਼ੋਭਿਤ ਆ ਜੀ ਚਾਟੀ ਪਿੰਡ ਤੋਂ ਵਰਪਾਲ ਵਾਲੀ ਲਿੰਕ ਰੋਡ ਤੇ। ਆ ਚਾਟੀ ਪਿੰਡ ਨੂੰ ਜਾਂਦਾ ਜੀ, ਆ ਜਾਂਦਾ ਵਰਪਾਲ ਨੂੰ। ਆ ਬੰਦ ਕਰ ਦੀਂ ਕੋਮਲ। ਆਹ ਆ ਜੀ ਸ੍ਰੀ ਦਰਬਾਰ ਸਾਹਿਬ, ਗੁਰਦੁਆਰਾ ਰੋੜੀ ਸਾਹਿਬ, ਪਿੰਡ ਵਰਪਾਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਚੱਲ ਰਹੇ ਆ ਜੀ, ਆਰੰਭ ਆ। ਕਰੋ ਜੀ ਦਰਸ਼ਨ। ਵਾਹਿਗੁਰੂ, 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 ਵਾਹਿਗੁਰੂ। ਇਹ ਆ ਜੀ ਉੱਪਰ ਸੁੱਖ ਆਸਣ। ਇਹ ਜੋਤ, ਸ਼ਹੀਦਾਂ ਦੀ ਜੋਤ। ਇਹ ਗੁਰਬਾਣੀ। ਵਾਹਿਗੁਰੂ, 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 ਵਾਹਿਗੁਰੂ। ਇਹ ਜੀ ਆ ਜੀ ਸ੍ਰੀ ਨਿਸ਼ਾਨ ਸਾਹਿਬ, ਨਿਸ਼ਾਨ ਝੂਲਦੇ ਆ ਜੀ ਸਿੰਘਾਂ ਦੇ। ਕਰੋ ਜੀ ਦਰਸ਼ਨ। ਪਾਠ ਵਰਤਾਉਣ ਵਾਲਾ ਸੇਵਾਦਾਰ ਜੀ। ਇਹ ਆ ਜੀ ਸਮਾਧਾ ਸਾਹਿਬ। ਇਹ ਆ ਜੀ ਦੀਵਾਨ ਹਾਲ।
ਇਹ ਸਮਾਧਾਂ ਸਾਹਿਬ ਜੀ। ਦੀਵਾਨ ਹਾਲ ਦੇ ਤੁਹਾਨੂੰ ਦਰਸ਼ਨ ਕਰਵਾਤੇ ਆ ਜੀ। ਇਹ ਸਮਾਧਾਂ ਸਾਹਿਬ ਜੀ। ਆਹ ਜੰਡ ਆ ਜੀ, ਜੰਡ ਦਾ ਰੁੱਖ। ਆਹ ਕਰੋ ਜੀ ਦਰਸ਼ਨ। ਸੇਵਾਦਾਰ ਸੇਵਾ ਕਰ ਰਹੇ ਆ ਜੀ। ਉਹ ਲੰਗਰ ਹਾਲ ਆ ਜੀ ਸਾਹਮਣੇ। ਇਹ ਉਹ ਆ ਜੀ ਸਾਹਮਣੇ ਲੰਗਰ ਹਾਲ। ਇਹ ਦੀਵਾਨ ਹਾਲ ਜੀ। ਇਹ ਆ ਜੀ ਸਾਹਮਣੇ ਲੰਗਰ ਹਾਲ। ਇਹ ਵੀ ਜੰਡ ਦੇ ਰੁੱਖ ਆ ਜੀ। ਇਹ ਆ ਜੀ ਬੇਰੀ। ਇਹ ਚਾਟੀ ਪਿੰਡ ਵਰਪਾਲ ਵਾਲਾ ਲਿੰਕ ਰੋਡ ਜੀ। ਇੱਥੇ ਮੇਲਾ ਹੁੰਦਾ ਜੀ ਵਿਸ਼ਵਕਰਮਾ ਡੇ ਵਾਲੇ ਦਿਨ, ਦੀਵਾਲੀ ਤੋਂ ਅਗਲੇ ਦਿਨ ਜੀ। ਬਹੁਤ ਧੂਮ ਧਾਮ ਨਾਲ ਮੇਲਾ ਮਨਾਇਆ ਜਾਂਦਾ ਜੀ। ਮੇਲੇ ਦੀ ਵੀ ਵੀਡੀਓ ਪਾਈ ਸੀਗੀ ਜੀ ਆਪਾਂ ਤੁਹਾਨੂੰ। ਉਦੋਂ ਪੂਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਹੀਂ ਕਰਾਏ ਸੀਗੇ। ਇਹ ਹੈ ਜੀ ਲੰਗਰ ਹਾਲ। ਇਹ ਆ ਜੀ ਸੇਵਾਦਾਰ ਵੀਰ ਸੇਵਾ ਕਰ ਰਹੇ।
ਹਾਂਜੀ।